ਹਾਂਜੀ ਬਾਈ ਜੀ, ਤੁਸੀਂ ਅੜੀਸਰ ਗੁਰਦੁਆਰਾ ਸੁਣਿਆ ਹੀ ਹੋਣਾਗਾ ਤੇ ਆਪਾਂ ਹੰਡਿਆਏ ਪਿੰਡ ਵਿੱਚ ਖੜੇ ਆਂਗੇ ਤੇ ਇੱਥੇ ਨਾ ਬਾਈ ਜੀ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਤੇ ਬਾਕੀ ਆਪਣੇ ਬਾਈ ਜੀ ਨਾਲ ਨੇਗੇ, ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਜੀ, ਕੀ ਘਟਨਾ ਵਾਪਰੀ ਹੈ ਜੀ ਅੱਜ? ਅੱਗ ਲੱਗ ਗਈ ਬਾਈ ਜੀ। ਕਿੰਨੇ ਕੁ ਪਸ਼ੂ ਸੀ ਬਾਈ ਜੀ ਜਿਹੜੇ ਆਪਣੇ ਜਲ ਕੇ ਤਬਾਹ ਹੋ ਗਏ?
ਪੰਜ ਛੇ ਕੱਟੇ।
ਛੇ ਪਸ਼ੂ ਜੀ। ਸੱਤ।
ਸੱਤ, ਇੱਕ ਘੋੜਾ, ਦੋ ਮੱਝਾਂ, ਫੱਟੜ।
ਸੱਤ ਮੱਝਾਂ ਤੇ ਇੱਕ ਘੋੜਾ।
ਠੀਕ ਆ ਜੀ।
ਅੱਠ ਨੌ ਪਸ਼ੂ ਨੁਕਸਾਨੇ ਗਏ।
ਠੀਕ ਆ ਜੀ।
ਦੋ ਤਿੰਨ ਮਤਲਬ ਜ਼ਖਮੀ ਹੈ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਉਰੇ ਰਹਿੰਦੇ ਨੂੰ ਇਹਨਾਂ ਨੂੰ ਬਾਈਆਂ ਨੂੰ?
ਇਹਨਾਂ ਨੂੰ ਜੀ 3 ਸਾਲ ਹੋ ਗਏ।
3 ਸਾਲ ਹੋ ਗਏ। ਤੇ ਕੱਚਾ ਘਰ ਸੀਗਾ ਆਪਾਂ ਜਿਵੇਂ ਆਪਾਂ ਕਹਿ ਦਈਏ ਹੈਗਾ।
ਆਪਣਾ ਕੁੱਲ ਬੋਲਦੇ ਜਿਵੇਂ ਆਪਾਂ ਛੱਪਰ ਪਾ ਦਈਏ।
ਛੱਪਰ ਪਾ ਦਈਏ। ਠੀਕ ਆ ਬਾਈ ਜੀ। ਤੇ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ, ਸਾਰਾ ਮੱਚ ਕੇ ਤਬਾਹ ਹੋ ਗਿਆ। ਬਾਈਆਂ ਦਾ ਇੱਕ ਛੋਟਾ ਜਿਹਾ ਘਰ ਬਣਾਇਆ ਹੋਇਆ ਸੀਗਾ ਤੇ
ਸਾਰਾ ਜੁੱਬੜ ਵੀ ਮੱਚ ਗਏ ਜੀ, ਪੇਟੀ ਵੀ ਮੱਚ ਗਈ, ਵਿੱਚ ਸਾਰਾ ਕੁਝ।
ਫਰਿੱਜ, ਕੂਲਰ, ਟੀਵੀ ਸਭ ਕੁਝ।
ਸਾਰਾ ਕੁਝ
ਮੱਚ ਗਏ।
ਮੰਨ ਕੇ ਚੱਲ ਵੀ ਗਲਾਸ ਨਹੀਂ ਬਚਿਆ।
ਕੁਛ ਪੈਸੇ ਵੀ ਹੈਗੇ ਸੀ ਪੇਟੀ ਦੇ ਵਿੱਚ, ਉਹ ਵੀ ਮੱਚ
ਉਹ ਵੀ ਮੱਚ ਗਏ। ਫਰਿੱਜ, ਕੂਲਰ ਸਾਰਾ ਕੁਝ ਤਬਾਹ ਹੋ ਗਿਆ।
ਸੁਆਹ ਬਣ ਗਈ।
ਠੀਕ ਆ ਜੀ। ਤੇ ਬਾਈ ਜੀ, ਰਹਿਣ ਵਾਲੇ ਉਰੇ ਕਿੰਨੇ ਕੁ ਜਾਣੇ ਸੀਗੇ ਜੀ?
ਉਹ ਵੀ ਮੱਚ ਗਏ ਜੀ ਸਾਰੇ। ਇਹ ਜੀ ਪਰਿਵਾਰ ਸੀਗਾ।
ਸੱਤ ਜਣੇ, ਸੱਤ ਜਣੇ ਨੇ।
ਛੇ ਸੱਤ ਬੰਦੇ ਬੱਚਿਆਂ ਸਮੇਤ। ਛੋਟੇ ਜਵਾਕ ਹੈ, ਛੋਟੇ ਜਵਾਕ ਵੀ ਕੱਢੇ ਹੈਗੇ, ਇਹ ਵੀ ਵਿੱਚੇ ਮੱਚ ਜਾਂਦੇ ਨੇ।
ਠੀਕ ਆ ਜੀ। ਤੇ ਮਾਲਕ ਕਿੱਥੇ ਬਾਈ ਸੀ ਉਦੋਂ?
ਮਾਲਕ ਤਾਂ ਜੀ ਇੱਕ ਭੋਗ ਤੇ ਗਿਆ ਹੋਇਆ ਸੀ।
ਠੀਕ ਆ ਜੀ।
ਹੁਣੇ ਆਇਆ ਹੈਗਾ।
ਤੇ ਇਹ ਬਾਈ ਮਾਲਕ ਨੇਗੇ। ਠੀਕ।
ਇਹ ਹੁਣੇ ਆਇਆ ਬਸ।
ਠੀਕ ਆ ਜੀ। ਤੇ ਨੇੜੇ ਤੇੜੇ ਵਾਲੇ ਵੀਰਾਂ ਨੇ ਤੇ ਸੇਵਾ ਆਪਣੀ ਨਿਭਾਤੀ ਜਿੰਨਾ ਕੁ ਹੋ ਸਕਿਆ ਸੀਗਾ।
ਜ਼ੋਰ ਲਾਇਆ, ਜਿੰਨਾ ਵੀ ਜ਼ੋਰ ਲੱਗਿਆ ਉਨਾ ਹੀ ਲਾਇਆ। ਗੱਡੀਆਂ ਵੀ ਮੰਗਾ ਲਈਆਂ ਸੀ ਦੋ।
ਠੀਕ ਆ ਜੀ। ਫਾਇਰ ਬ੍ਰਿਗੇਡ ਆ ਜੀ।
1:45 ਵਜੇ ਲੱਗੀ ਹੈ ਜੀ।
ਟਰਾਈਡੈਂਟ ਦੀ, ਆਈਓਐਲ ਦੀ ਇੱਥੇ ਨੇੜੇ ਨੇ, ਉਹਨਾਂ ਨੇ ਗੱਡੀਆਂ ਵੀ ਆ ਟਰਾਈਡੈਂਟ ਤੇ ਆਈਓਐਲ ਦੀ।
ਨਹੀਂ ਲੱਗਣ ਦਿੱਤਾ, ਮੱਚ
ਠੀਕ ਆ ਜੀ। ਤੇ ਪਤਾ ਕਿਵੇਂ ਲੱਗਿਆ ਬਾਈ ਜੀ ਵੀ ਉਰੇ ਅੱਗ ਲੱਗ ਗਈ ਕਿ ਸਾਰਾ ਪਹਿਲਾਂ?
ਵੀਰੇ, ਇੱਥੇ ਭਾਂਬੜ ਬਹੁਤ ਵੱਡਾ ਨਿਕਲਿਆ ਸਾਰੇ ਆਪਣੇ ਪਿੰਡ 'ਚ।
ਜਦੋਂ ਰੌਲਾ ਪੈ ਗਿਆ ਜੀ, ਉਦੋਂ ਤਾਂ ਪਤਾ ਲੱਗ ਗਿਆ, ਆਸ ਗੁਆਂਢ ਦੇ ਬੰਦੇ ਸਾਰੇ ਆਉਣ ਲੱਗ ਗਏ।
ਠੀਕ ਆ ਜੀ।
ਹਾਂ, ਫਿਰ ਇੱਕੇ ਲਗਤ ਤਾਂ ਹੁਣ ਪਾਣੀ ਵੀ ਨਹੀਂ, ਪਾਣੀ ਦੀ ਸੁਵਿਧਾ ਨਹੀਂ ਸੀ। ਜਿੰਨਾ ਬੰਦਿਆਂ ਤੋਂ ਹੋ ਸਕਿਆ ਓਨਾ ਬੁਝਾਈ। ਫਿਰ ਐਂਬੂਲੈਂਸ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ, ਆਈਓਐਲ, ਟਰਾਈਡੈਂਟ ਵਾਲੀ ਦੋਨੇ ਆਈਆਂ। ਫਿਰ ਉਹਨਾਂ ਨੇ ਉਹ ਕਵਰੇਜ ਕੀਤੀ ਇਹਨਾਂ ਨੇ।
ਠੀਕ ਹੈ ਜੀ। ਤੇ ਅੱਗ ਲੱਗਣ ਦਾ ਕੀ ਕਾਰਨ ਸੀ ਬਾਈ ਜੀ?
ਕੋਈ ਸਮਝ ਤੋਂ ਬਾਹਰ ਹੈ ਜੀ। ਇੱਕ ਤਾਂ ਜਾਂ ਤਾਂ ਤਾਰ ਤੂਰ ਤੋਂ ਕੋਈ ਸਪਾਰਕ ਮਾਰ ਗਈ।
ਠੀਕ ਹੈ ਜੀ।
ਜਾਂ ਫਿਰ ਕੋਈ ਹੋਰ ਤਾਂ ਕੋਈ ਹੈ
ਪਤਾ ਹੀ ਨਹੀਂ ਜੀ, ਕੋਈ ਭੇਤ ਨਹੀਂ ਹੈ।
ਕੋਈ ਭੇਤ ਨਹੀਂ ਹੈ।
ਲੱਗੇ ਤਾਂ ਪਤਾ ਹੀ ਨਹੀਂ ਲੱਗਿਆ ਜੀ ਹੁਣ ਕੀ ਹੈ।
ਠੀਕ ਹੈ ਜੀ। ਅੰਦਰ ਜਵਾਕ ਵੀ ਸੀਗੇ ਤੇ?
ਜਵਾਕ ਵੀ ਤੀ, ਗੱਲ ਕਰੋ, ਬੁੜੀਆਂ ਨੂੰ ਪਤਾ ਲੱਗ ਗਿਆ ਜਦੋਂ ਸੇਕ ਲੱਗਿਆ।
ਠੀਕ ਹੈ ਜੀ।
ਸੇਕ ਲੱਗਿਆ, ਜਵਾਕ ਵੀ ਬਾਹਰ ਕੱਢੇ ਉਦੋਂ ਹੀ, ਨਹੀਂ ਵਿੱਚ ਹੀ ਜਵਾਕ ਮੱਚ ਜਾਂਦੇ।
ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਆਪਾਂ ਜਿੰਨੀਆਂ ਵੀ ਪਸ਼ੂ ਸੀਗੇ ਚਰਾਈ ਤੇ ਲੈ ਕੇ ਜਾਂਦੇ ਹੁੰਦੇ ਸੀਗੇ, ਚਰਾਈ ਤੋਂ ਬਾਅਦ ਅੱਜ ਚਰਾਈ ਤੇ ਗਏ ਨਹੀਂ ਜਾਂ ਇੱਥੇ ਹੀ ਰੱਖੇ ਜੀ?
ਨਹੀਂ, ਆ ਗਏ ਸੀ 12-1 ਵਜੇ ਘਰੇ ਆ ਗਏ ਜੀ।
ਪਸ਼ੂ ਸੀ।
ਠੀਕ ਹੈ ਜੀ। ਚਰਾਈ ਕਰਾਉਣ ਕਿਹੜੇ ਕਿਹੜੇ ਬਾਈ ਗਏ ਹੋਏ ਸੀਗੇ?
ਇਹ ਤਾਂ ਬੁੜੀ ਗਈ ਸੀ, ਗੁੜੀਆ ਗਈ।
ਬੁੜੀਆਂ ਜਾਂਦੀਆਂ ਸੀ।
ਠੀਕ ਹੈ ਜੀ। ਤੇ ਇਹ ਤੋਂ ਬਾਅਦ ਚ ਵਾਪਸ ਆ ਕੇ ਆਪਣਾ ਥੱਕ ਕੇ ਇਹ ਤੋਂ ਬਾਅਦ ਚ ਆਰਾਮ ਕਰਨ ਲੱਗੇ ਸੀ।
ਮਾੜਾ ਮੋਟਾ ਕੋਈ ਧਮਕਾ ਲੱਗ ਗਿਆ, ਨੀਂਦ ਆ ਗਈ ਜਾਂ ਬਸ ਉਦੋਂ ਹੀ ਅੱਗ ਉੱਗ ਲੱਗ ਗਈ। ਜਦੋਂ ਸੇਕ ਲੱਗਿਆ ਉਦੋਂ ਹੀ ਉਹਨੇ ਭੱਜ ਕੇ ਉੱਠ ਕੇ
ਰੱਸੇ ਵੱਢਣ ਦਾ ਮੌਕਾ।
ਪਸ਼ੂਆਂ ਦੇ ਰੱਸੇ ਵੀ ਵੱਢੇ।
ਠੀਕ ਹੈ ਜੀ। ਤੇ ਵਿੱਚ ਪਸ਼ੂ ਵੀ ਦੋ ਤਿੰਨ ਫੱਟੜ ਵੀ ਹੋ ਗਏ ਤੇ ਮੱਚ ਗਏ। ਛੇ ਮੱਚ ਗਏ ਤੇ
ਇੱਕ ਉਹ ਫੱਟੜ ਹੋ ਗਈ, ਉਹ
ਛੇ ਮੱਝਾਂ ਮਰ ਗਈਆਂ ਜੀ।
ਉਹ ਸਾਹਮਣੇ ਦੇਖ ਸਕਦੇ ਬਈ ਉਹ
ਬਾਹਰ ਨਿਕਲੀ।
ਛੇ ਤਾਂ ਮੱਚ ਕੇ ਉੱਥੇ ਵਿੱਚ ਹੀ ਮਰ ਗਏ।
ਠੀਕ ਹੈ ਜੀ।
ਮੈਂ ਮੌਕਾ ਨਹੀਂ ਮਿਲਿਆ ਜੀ ਉਹਨਾਂ ਦੇ ਰੱਸੇ ਕੱਟਣ ਦਾ।
ਚਾਰ
ਠੀਕ।
ਜਦੋਂ ਅੱਗ ਇੰਨੀ ਸੀ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਪੰਜਾਬੀ ਕਿਸੇ ਵੀ ਗੱਲੋਂ ਪਿੱਛੇ ਨਹੀਂ ਰਹਿੰਦੇ ਹੁੰਦੇ।
ਪਸ਼ੂਆਂ ਦਾ ਨੁਕਸਾਨ ਹੈ।
ਹੁਣ ਵੀ ਬਾਈ ਜੀ ਅਪੀਲ ਕਰ ਦਿਓ ਬਾਈ ਜੀ ਵੀ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਥੋੜੀ ਥੋੜੀ ਸੇਵਾ ਕਰਨ ਨਾਲ।
ਸੇਵਾ ਤਾਂ ਦੇਖੋ ਜੀ, ਇਹ ਨਗਰ ਤਾਂ ਬਹੁਤ ਕਰੀ ਜਾਂਦਾ ਹੁਣ।
ਠੀਕ ਹੈ ਜੀ।
ਵੀ ਬਾਹਰੇ ਜਿਹੜਾ ਕੋਈ ਪਤਾ ਲੱਗੂਗਾ, ਆਈ ਜਾਣਗੇ।
ਠੀਕ ਹੈ ਜੀ।
ਆ ਦੋ ਚਾਰ ਮਦਦ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਜੀ ਆਪਣੇ ਨਗਰ ਵਾਸਤੇ।
ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਬਾਹਰੋਂ ਆਏ ਰਹਿੰਦੇ ਨੇਗੇ ਤੇ ਬਾਈ ਜੀ।
ਪ੍ਰਸ਼ਾਸਨ ਨੂੰ ਬੇਨਤੀ ਕਰੋ ਜੀ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗਰੀਬ ਆਦਮੀ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਆਧਾਰ ਕਾਰਡ ਸਭ ਕੁਝ ਮੱਚ ਗਿਆ ਜੀ, ਕਿੰਨਾ ਕੁਝ ਨਹੀਂ ਹੈ ਜੀ।
ਠੀਕ ਹੈ ਜੀ। ਕਿੱਥੋਂ ਦੇ ਰਹਿਣ ਵਾਲੇ ਨੇ ਬਾਈ ਜੀ ਇਹ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਨੇ? ਹਿਮਾਚਲ ਦੇ। ਠੀਕ ਹੈ। ਉਰੇ ਰਹਿੰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ? 3 ਸਾਲ ਹੋ ਗਏ। ਠੀਕ ਆ ਬਾਈ ਜੀ। ਤੇ ਬਾਈ ਜੀ ਅਪੀਲ ਕਰ ਦਿਆਂਗੇ ਸਾਰੇ ਵੀਰਾਂ ਨੂੰ ਵੀ ਜਿਹੜੇ ਵੀਰ ਵੀ ਜਾਂ ਪ੍ਰਸ਼ਾਸਨ ਵਾਲੇ, ਤੇ ਬਾਈ ਦਾ ਇੱਕ ਛੋਟਾ ਜਿਹਾ ਘਰ ਸੀਗਾ ਬਣਾਇਆ ਹੋਇਆ ਤੇ ਜਲ ਕੇ ਸਾਰਾ ਤਬਾਹ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ। ਤੇ ਪੰਜਾਬੀ ਕਦੇ ਵੀ ਪਿੱਛੇ ਨਹੀਂ ਰਹਿੰਦੇ ਹੁੰਦੇ ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ। ਤੇ ਬਾਈ ਦੀ ਇੱਕ ਵਾਰੀ ਜ਼ਰੂਰ ਮਦਦ ਕਰਿਓ। ਤੇ ਬਾਕੀ ਬਾਈ ਵੀ ਖੜੇ ਨੇਗੇ ਤੇ ਤੁਸੀਂ ਵੀ ਬਹੁਤ ਮਦਦ ਕੀਤੀ ਹੈ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਜੇ ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਬਾਕੀ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਦੇ ਦਾਂਗੇ। ਠੀਕ ਹੈ ਜੀ, ਮਦਦ ਕਰ ਸਕਦੇ ਹੋਗੇ। ਧੰਨਵਾਦ ਬਾਈ ਜੀ।